ਹੁਣ ਅਸੀਂ ਪਹੁੰਚੇ ਹਾਂ ਨਿੱਜਰ ਪਲਾਜ਼ਾ ਟੋਲ ਪਲਾਜ਼ਾ ਤੇ, ਜਿੱਥੇ ਕਿਸਾਨ ਜਥੇਬੰਦੀਆਂ ਨੇ ਆਹ ਤੁਸੀਂ ਲਗਾ ਸਕਦੇ ਹੋ ਜਿਸ ਤਰ੍ਹਾਂ ਆਪਣੀ ਗੱਡੀਆਂ ਟਰੱਕ ਲਗਾ ਕੇ ਜਿਹੜੇ ਆ ਟੋਲ ਜਿਹੜੇ ਆ ਉਹ ਬਿਲਕੁਲ ਫ੍ਰੀ ਕੀਤੇ ਹੋਏ ਆ। ਇਹ ਲਾਈਵ ਤਸਵੀਰਾਂ ਜੰਡਿਆਲਾ ਗੁਰੂ ਦੇ ਨਿੱਜਰ ਟੋਲ ਪਲਾਜ਼ਾ, ਇਹ ਟੋਲ ਪਲਾਜ਼ਾ ਤੇ ਲਾਈਵ ਤਸਵੀਰਾਂ ਵਾ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੇ ਕਿ ਉਹ ਬੈਰੀਕੇਡ ਲਗਾ ਦਿੱਤੇ ਗਏ ਆ, ਗੱਡੀਆਂ ਲਗਾ ਕੇ ਬੰਦ ਕਰ ਦਿੱਤਾ, ਫ੍ਰੀ ਕਰ ਦਿੱਤਾ ਗਿਆ ਜੇ। ਇਹ ਟੋਲ ਪਲਾਜ਼ਾ ਜੰਡਿਆਲਾ ਗੁਰੂ ਨਿੱਜਰ ਪਲਾਜ਼ਾ ਦੇਖ ਸਕਦੇ ਹੋ। ਇਹ ਸਭ ਵਾਹਨ, ਐਂਬੂਲੈਂਸ ਜਿਹੜੀ ਹੈ, ਪ੍ਰਾਈਵੇਟ ਗੱਡੀਆਂ, ਕਿਸੇ ਨੂੰ ਕੋਈ ਰੋਕ ਨਹੀਂ ਹੈ। ਇਹ ਸਭ ਰਸਤਾ ਇੱਥੋਂ ਜਿਹੜਾ ਖੁੱਲ੍ਹਾ ਹੈਗਾ ਵਾ ਔਰ ਇਹ ਸੁਨਸਾਨ ਜਿਹੜੀ ਤੁਸੀਂ ਦੇਖ ਸਕਦੇ ਹੋ। ਇਹ ਭਾਰਤ ਬੰਦ ਦਾ ਜਿੱਥੇ ਕਾਲ ਦਿੱਤੀ ਗਈ ਜਥੇਬੰਦੀਆਂ ਵੱਲੋਂ, ਉੱਥੇ ਅੱਜ ਦੁਬਾਰਾ ਫਿਰ ਇਹ ਇਹ ਜਿਹੜਾ ਟੋਲ ਜਿਹੜਾ ਵਾ ਫ੍ਰੀ ਕਰ ਦਿੱਤਾ ਗਿਆ ਵਾ। ਕੋਈ ਜਿਹੜਾ ਵਾ ਉਹ ਇੱਥੋਂ ਫ੍ਰੀ ਲੰਘ ਰਿਹਾ ਵਾ। ਦੇਖੋ, ਕਿਸੇ ਤਰ੍ਹਾਂ ਕੋਈ ਰੋਕ ਨਹੀਂ ਦਿਖਾ ਰਹੇ। ਇਹ ਲਾਈਵ ਤਸਵੀਰਾਂ ਜਿਹੜੀਆਂ ਕਿ ਉਹ ਗੱਡੀ ਦੀਆਂ ਤੁਹਾਨੂੰ ਦਿਖਾ ਰਿਹਾ ਜੀ। ਰਸਤਾ ਜਿਹੜਾ ਵਾ ਇਹ ਖੁੱਲ੍ਹਾ ਵਾ, ਜਿਹੜਾ ਵੀ ਜਿਹੜਾ ਵੀ ਲੋਕ ਇੱਥੋਂ ਆਪਣੇ ਆਪ ਜਾ ਰਹੇ ਆ, ਆ ਰਹੇ ਆ, ਕੋਈ ਕਿਸੇ ਦੀ ਰੋਕ ਨਹੀਂ ਹੈਗੀ। ਜਿਹੜੀ ਭਾਰਤ ਬੰਦ ਦੀ ਕਾਲ ਜਿਹੜੀ ਆ ਉਹ ਦਿੱਤੀ ਗਈ ਸੀ, ਉਹਦੇ ਵਿੱਚ ਹੀ ਅੱਜ ਇਹ ਟੋਲ ਪਲਾਜ਼ੇ ਤੇ ਕਿਸਾਨ ਜਥੇਬੰਦੀਆਂ ਨੇ ਅੱਜ ਫਿਰ ਜਿਹੜਾ ਵਾ ਟੋਲ ਫ੍ਰੀ ਕਰ ਦਿੱਤਾ ਗਿਆ। ਇਹ ਲੋਕ ਦੇਖ ਲਓ, ਇਹ ਬਿਲਕੁਲ ਇੱਥੋਂ ਫ੍ਰੀ ਆ ਰਹੇ ਆ, ਜਾ ਰਹੇ, ਕਿਸੇ ਤਰ੍ਹਾਂ ਦੀ ਕੋਈ ਇਹਨਾਂ ਨੂੰ ਰੋਕ ਨਹੀਂ ਹੈਗੀ ਔਰ ਕੋਈ ਇਹਨਾਂ ਨੂੰ ਟੋਲ ਨਹੀਂ ਪੈ ਰਿਹਾ। ਇਹ ਜੰਡਿਆਲਾ ਗੁਰੂ ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਔਰ ਮੌਕੇ ਤੇ ਇੱਥੇ ਅ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਆ ਉਹ ਬੈਠੇ ਹੋਏ ਨੇ। ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਹਾਜ਼ਰ ਨੇ ਔਰ ਕਿਸੇ ਤਰ੍ਹਾਂ ਦੀ ਕੋਈ ਅਪ੍ਰਿਯ ਘਟਨਾ ਨਾ ਘਟੇ, ਇਸ ਕਰਕੇ ਪ੍ਰਸ਼ਾਸਨ ਵੱਲੋਂ ਪੂਰੀ ਹੀ ਜਿਹੜੀ ਆ ਸਥਿਤੀ ਜਿਹੜੀ ਆ ਕੰਟਰੋਲ ਤੇ ਅ, ਲਈ ਹੋਈ ਆ। ਇਹ ਦੋਨੋਂ ਸਾਈਡ ਦੇਖ ਲਓ ਤੁਸੀਂ, ਜਿਹੜੇ ਆ ਉਹ ਬੈਰੀਕੇਡ ਲਗਾ ਕੇ ਬੰਦ ਕੀਤੇ ਗਏ ਹੋਏ ਆ। ਕੋਈ ਦਿੱਕਤ ਵਾਲੀ ਇੱਥੇ ਗੱਲ ਨਹੀਂ ਹੈਗੀ। ਲੋਕਾਂ ਦਾ ਕੋਈ ਵੀ ਨੁਕਸਾਨ ਜਿਹੜਾ ਨਹੀਂ ਹੈਗਾ। ਲੋਕ ਆ ਰਹੇ ਆ, ਜਾ ਰਹੇ ਆ ਆਪਣੇ ਹਰ ਤਰ੍ਹਾਂ ਦੇ ਤੁਸੀਂ ਵੇਖ। ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਚਮਨ ਲਾਲ ਜੀ। ਮੈਂ ਭਗਵਾਨ ਵਾਲਮੀਕੀ ਸਮਾਜ ਸੇਵਾ ਕਮੇਟੀ ਵੱਲੋਂ ਜਨਰਲ ਸੈਕਟਰੀ ਪੰਜਾਬ।
ਚਮਨ ਲਾਲ ਜੀ, ਜਿਹੜਾ ਅੱਜ ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਵਾ, ਭਾਰਤ ਬੰਦ ਦਾ, ਕਿੰਨਾ ਕੁ ਸਮਰਥਨ ਤੁਸੀਂ ਇਹਨੂੰ ਦੇ- ਕਹਿ ਰਹੇ ਹੋ ਮਿਲਿਆ ਉਹਨਾਂ ਨੂੰ?
ਸਮਰਥਨ ਜੀ ਆਪਣੇ ਵੱਲੋਂ ਤਾਂ ਹੈਗਾ, ਪਰ ਬਾਕੀ ਲੋਕਾਂ ਵੱਲੋਂ ਵੇਖੀਏ ਤੇ ਰਲਿਆ ਮਿਲਿਆ ਜਿਹਾ ਸਮਰਥਨ ਮਿਲਿਆ ਵਾ।
ਜਿਸ ਤਰ੍ਹਾਂ ਹਾਈਵੇ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਰਹੀ ਹੈ, ਕੋਈ ਪ੍ਰੋਬਲਮ ਆ ਰਹੀ ਹੈ ਟ੍ਰੈਫਿਕ ਨੂੰ?
ਨਹੀਂ, ਹਾਈ ਹਾਈਵੇ ਦੇ ਉੱਤੇ ਦਿੱਕਤ ਕੋਈ ਨਹੀਂ, ਸਿਰਫ ਜਿਹੜੀ ਸਰਕਾਰੀ ਬੱਸਾਂ ਵਾ ਸਰਕਾਰੀ ਉਹ ਬੰਦ ਆ, ਬਾਕੀ ਪ੍ਰਾਈਵੇਟ ਜਿਹੜੀ ਆਪਣੇ ਕਾਰਾਂ ਕੂਰਾਂ ਸਭ ਕੁਝ ਚੱਲਦੀ ਪਈ ਆ। ਪ੍ਰਾਈਵੇਟ ਬੱਸਾਂ ਚੱਲਦੀਆਂ ਪਈਆਂ ਵਾ, ਕੋਈ ਦਿੱਕਤ ਨਹੀਂ ਆਉਂਦੀ ਪਈ।
ਸਰਕਾਰ ਕੋ ਕੀ ਮੰਗ ਕਰਦੇ ਹੋ?
ਸਰਕਾਰ ਕੋ ਮੰਗ ਇਹ ਵਾ ਕਿ ਕਿਸਾਨਾਂ ਦੀ ਸੁਣੀ ਜਾਵੇ, ਕਿਸਾਨਾਂ ਦੇ ਨਾਲ ਨਾਲ ਸਾਰੇ ਸੁਣੀ ਜਾਊਗੀ। ਇਹਨਾਂ ਦੀ ਮੰਗ ਛੇਤੀ ਛੇਤੀ ਪੂਰੀ ਕੀਤੀ ਜਾਵੇ, ਜੋ ਕਿ ਪਹਿਲਾਂ ਵਰਗਾ ਮਾਹੌਲ ਹੋਵੇ। ਜੇ ਜਿੰਨਾ ਟਾਈਮ ਲਾਊਗੀ ਉਨਾ ਜ਼ਿਆਦਾ ਮਾਹੌਲ ਖਰਾਬ ਹੋਊਗਾ।
ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਖੱਟਰ ਸਰਕਾਰ ਮੁਰਦਾਬਾਦ! ਹਰਿਆਣਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ! ਹਰਿਆਣਾ ਸਰਕਾਰ
ਮੁਰਦਾਬਾਦ!
ਅੱਜ ਜਿਹੜਾ ਸੋਲਾਂ ਤਰੀਕ ਦਾ ਕਿਸਾਨਾਂ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ, ਇਹਦੇ ਬਾਰੇ ਜਾਣਕਾਰੀ ਦਿਓ।
ਤਾਂ ਬਿਲਕੁਲ ਸਾਡੇ ਨਾਲ ਕਿਸਾਨ ਆਗੂ ਜਿਹੜੇ ਨੇ ਉਹ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜੀ ਸਾਨੂੰ ਸੋਲਾਂ ਦੀ ਕਾਲ ਆਈ ਸੀ, ਅੱਜ ਅਸੀਂ ਉਹ ਸੋਲਾਂ ਦੀ ਕਾਲ ਜਿਹੜੀ ਆ ਬੰਦ ਕੀਤੀ ਆ, ਆਵਾਜਾਈ ਬੰਦ ਕੀਤੀ ਆ।
ਥੱਲੇ ਥੱਲੇ
ਬਿਲਕੁਲ ਐਮਰਜੈਂਸੀ ਜਿਹੜੀਆਂ ਅ, ਸਥਾਵਾਂ ਨੇ ਉਹ ਅਸੀਂ ਲੰਘਣ ਦਿੰਦੇ ਆ। ਜੋ ਅਡਾਨੀ ਅੰਬਾਨੀ ਦੇ ਕਹਿਣ ਦੇ ਉੱਤੇ ਮੋਦੀ ਨੱਚਣ ਡਿਆ ਵਾ, ਉਹ ਅਸੀਂ ਨੱਚਣ ਨਹੀਂ ਦਾਂਗੇ। ਸਾਡੇ ਸਿੱਖਾਂ ਦੇ ਉੱਤੇ, ਕਿਸਾਨਾਂ ਦੇ ਉੱਤੇ ਬਹੁਤ ਜ਼ਿਆਦਾ ਉੱਥੇ ਜ਼ੁਲਮ ਹੋਣ ਡਿਆ ਵਾ। ਅਥਰੂ ਗੈਸ ਸੁੱਟੇ ਜਾ ਰਹੇ ਆ, ਗੋਲੀਆਂ ਚੱਲਣ ਡੀਆਂ ਵਾ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਜਾਣ ਡੀਆਂ ਵਾ, ਲੱਤਾਂ ਬਾਹਾਂ ਬੰਦਿਆਂ ਦੀਆਂ। ਸਾਰੇ ਜਾ ਕੇ ਹਸਪਤਾਲ ਵੇਖੋ ਭਰੇ ਆ, ਕਿੰਨੇ ਬੰਦੇ ਸਾਡੇ ਹਸਪਤਾਲਾਂ 'ਚ ਆ। ਉਸ ਕਰਕੇ ਅਸੀਂ ਅੱਜ ਸੋਲਾਂ ਦੀ ਕਾਲ ਨੂੰ ਬੰਦ ਕੀਤਾ। ਇਹ ਤੋਂ ਅੱਗੇ ਵੀ ਕਾਲ ਆਊਗੀ, ਅਸੀਂ ਬੰਦ ਕਰਾਂਗੇ। ਕਣਕ ਝੋਨਾ ਸਾਡਾ, ਉਹ ਸਾਡੀ ਰੋਟੀ ਖਾ ਕੇ।
ਕਿਸ ਤਰ੍ਹਾਂ ਦਾ ਸਮਰਥਨ ਜਿਹੜਾ ਵਾ ਲੋਕਾਂ ਵੱਲੋਂ ਮਿਲ ਰਿਹਾ?
ਸਮਰਥਨ ਬੜਾ ਮਿਲਿਆ ਜੀ। ਹਰਿਆਣਾ ਪੈਦਲ ਤੁਰ ਕੇ ਆਇਆ। ਹਰਿਆਣੇ ਤੇ ਬਹੁਤ ਪਾਬੰਦੀਆਂ ਲਾਈਆਂ ਵਾ। ਉਹਨਾਂ ਨੂੰ ਕਹਿਤਾ ਤੁਹਾਡੇ ਪਾਸਪੋਰਟ ਰਿਜੈਕਟ ਕਰ ਦਿਆਂਗੇ, ਸਕੂਲਾਂ 'ਚੋਂ ਬੱਚੇ ਕੱਢ ਦਿਆਂਗੇ, ਪਰ ਫਿਰ ਵੀ ਹਰਿਆਣਾ ਪੈਦਲ ਤੁਰ ਕੇ ਸਾਰਾ ਪਹੁੰਚ ਗਿਆ। ਉੱਥੇ ਰਾਸ਼ਨ ਟਰਾਲੀਆਂ ਦੇ ਉੱਤੇ ਲੱਦ ਕੇ ਹਰਿਆਣੇ ਵਾਲੇ ਉੱਥੇ ਲੈ ਕੇ ਜਾਣ ਡਏ ਆ। ਮੈਂ ਉੱਥੋਂ ਆਇਆ ਵਾਂ, ਮੈਨੂੰ ਪਤਾ ਉੱਥੋਂ ਦੇ ਕੀ ਹਾਲਾਤ ਆ। ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਅਥਰੂ ਗੈਸ ਉੱਤੋਂ ਸੁੱਟੇ ਜਾ ਰਹੇ ਆ। ਸਾਡੇ ਨੌਜਵਾਨਾਂ ਨੇ ਪਤੰਗ ਉਡਾ ਕੇ ਉਹਨਾਂ ਦੇ ਡਰੋਨ ਸੁੱਟੇ ਆ। ਅੱਜ ਉਹਨਾਂ ਦੇ ਡਰੋਨਾਂ ਨੂੰ ਅਸੀਂ ਗਾੜੀਲੇ ਬੰਨੇ ਡਰੋਨ ਜਿਹੜੇ ਆ ਉਹ ਉਡਾ ਦਿੱਤੇ ਆ। ਉਹਨਾਂ ਦੇ ਡਰੋਨ ਨਾਲ ਡਰੋਨ ਟਕਰਾਵਾਂਗੇ, ਭਾਵੇਂ ਸਾਡਾ ਵੀ ਬਰਬਾਦ ਹੋ ਜੇ, ਉਹਨਾਂ ਦੇ ਡਰੋਨ ਨੂੰ ਬਰਬਾਦ ਕਰਾਂਗੇ।
ਅੱਜ ਜਿਹੜਾ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਕਿਹੜੇ ਕਿਹੜੇ ਲੋਕਾਂ ਵੱਲੋਂ ਜਿਹੜਾ ਵਾ ਕਿਸਾਨਾਂ ਦਾ ਸਮਰਥਨ ਕੀਤਾ ਗਿਆ ਵਾ?
ਇਹ ਸਮੁੱਚੀਆਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਗਈਆਂ ਜੀ ਅੱਜ। ਅੱਜ ਕੁੱਲ ਜਥੇਬੰਦੀਆਂ ਜਿੰਨੀਆਂ ਸੀ ਸਾਡੀਆਂ ਸਾਰੀਆਂ, ਰਾਜੇਵਾਲ, ਟਾਂਡਾ ਸਾਹਿਬ ਇਹ ਪਿੱਛੇ ਸੀਗੇ, ਅੱਜ ਇਹ ਵੀ ਤੁਰ ਪਏ ਆ। ਅੱਜ ਇਹਨਾਂ ਦੀ ਕਾਲ ਵੀ ਸਾਨੂੰ ਆਈ ਆ ਵੀ ਬੰਦ ਕਰੋ, ਬੰਦ ਕੀਤਾ। ਹੁਣ ਇਹ ਵੀ ਉੱਥੇ ਪਹੁੰਚਣਗੇ ਦਿੱਲੀ। ਸਮੁੱਚੀਆਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਗਈਆਂ।
ਦੁਕਾਨਦਾਰਾਂ ਵੱਲੋਂ ਵੀ ਸਮਰਥਨ ਮਿਲਿਆ?
ਦੁਕਾਨਦਾਰਾਂ ਵੱਲੋਂ ਵੀ ਸਮਰਥਨ ਮਿਲਿਆ ਜੀ। ਬੈਠੇ ਸਾਡੇ ਨਾਲ ਆ ਕੇ ਦੁਕਾਨਦਾਰ ਵੀ।
ਵਕੀਲਾਂ ਵੱਲੋਂ ਮਿਲ ਗਿਆ।
ਪੈਟਰੋਲ ਪੰਪ ਦੇ ਮਾਲਕਾਂ ਨੇ ਕਿਹਾ ਸੀ ਕਿ ਪੈਟਰੋਲ ਪੰਪ ਜਿਹੜੇ ਆ ਉਹ ਬੰਦ ਕੀਤੇ ਜਾਣਗੇ, ਕਿ ਵਾਕਿਆ ਹੀ ਪੈਟਰੋਲ ਪੰਪ ਜਿਹੜੇ ਉਹ ਬੰਦ ਕਰ ਦਿੱਤੇ ਗਏ?
ਨਹੀਂ, ਬੰਦ ਕਰਵਾ ਦਿੱਤੇ ਆ। ਪਹਿਲਾਂ ਖੁੱਲੇ ਸੀ, ਫਿਰ ਬੰਦ ਕਰਵਾਤੇ। ਪੈਟਰੋਲ ਪੰਪ ਵੀ ਅਸੀਂ ਬੰਦ ਕਰਵਾਤੇ ਆ। ਵਿੱਚੋਂ ਕਾਲ ਦਿੱਤੀ ਆ, ਪੈਟਰੋਲ ਪੰਪ ਬੰਦ ਕਰੋ।